ਚੱਲ ਵੀ ਚੱਲ ਵੀ, ਪਲਟ ਦੇ ਟਰੈਲੀ ਕੇਰਾਂ। ਦੋ ਦੋ ਕਿੱਲੋ ਦਾ ਇੱਕ ਇੱਕ ਆਲੂ ਹੈ। ਆਹ ਆਲੂ ਕਿੱਡਾ ਹੈਂ, ਬਾਹਲੇ ਵੱਡੇ ਵੱਡੇ ਆ, ਐਦੋਂ ਵੀ ਵੱਡੇ ਵੱਡੇ ਮੈਂ ਉਹ ਕਰੇ ਨੇ ਖੇਤ 'ਚ।
ਰੱਖਿਆ ਇੱਥੇ ਇਸੇ ਵਾਸਤੇ ਰੱਖਿਆ, ਕੱਢ ਕੇ ਰੱਖਿਆ ਮੈਂ ਕਿਹਾ ਏਦਾਂ ਏਦਾਂ।
ਉਹ ਕੱਲ੍ਹ ਸੀ ਇੱਕ ਕਿੱਲੋ ਦਸ ਗ੍ਰਾਮ ਦਾ ਆਲੂ। ਆ ਲੈ ਆ ਲੈ, ਇਹਨੇ ਉਦੋਂ ਵੀ ਵੱਡਾ ਚੱਕ ਲਿਆ ਲਿਆ। ਆ ਨੇ ਆ ਤਾਂ ਜਮਾ ਯਾਰ
ਇਕੱਠੇ ਰੱਖ ਲਓ ਇੱਧਰ।
ਆਲੇ ਆ,
ਪਹਾੜ ਹੀ ਹੈ ਜਮਾ ਇਹ ਤਾਂ।
ਆਲੇ ਆ।
ਹਾਂ, ਘੱਟੋ ਘੱਟ ਦੋ ਦੋ ਕਿੱਲੋ ਦੇ ਆਲੂ ਪਏ ਨੇ ਵਿੱਚ ਤਾਂ ਕੀ। ਚੱਲ ਵੀ ਚੱਲ, ਲਾ ਦੇ ਕੇਰਾਂ ਟਰੈਲੀ, ਬਹੁਤ ਟਾਈਮ ਹੋ ਗਿਆ ਤੈਨੂੰ। ਆਹ ਆਲੂ ਦੀ ਸਪੈਸ਼ਲ ਵੀਡੀਓ। ਢੇਰ ਲੱਗੇ ਪਏ ਥੋੜ੍ਹੇ ਜਿਹੇ ਵਾਹਣ ਦੇ ਵਿੱਚੋਂ ਇੰਨੇ ਜ਼ਿਆਦਾ ਆਲੂ ਨਿਕਲੇ। ਚੱਲ ਕੇਰਾਂ ਚੱਲ ਚੱਲ ਪਲਟ। ਆ ਤਾਂ ਤੂੰ ਬਾਹਲਾ ਬਰੀਕੀ 'ਚ ਪੈ ਜਾਂਦਾ। ਆਹ ਤੇ ਭਰੀ ਜਾਂਦੇ ਆਲੂਆਂ ਦੇ ਗੱਟੇ। ਉਹ ਚੜ੍ਹ ਗਿਆ, ਲਾਹੂਗਾ ਹੁਣ। ਚੱਲ ਵੀ ਚੱਲ, ਚੱਕ ਦੇ ਲਿਫਟ। ਚੱਲ ਲਾ ਦੇ ਲਾ ਦੇ ਕੇਰਾਂ, ਬਹੁਤ ਟਾਈਮ ਲਾਤਾ ਤੈਂ। ਪੰਜਾਹ ਟਰੈਲੀਆਂ ਹੋਰ ਵੀ ਆ, ਉਹ ਵੀ ਲੈ ਕੇ ਆਉਣੀਆਂ। ਹਾਂ ਚੱਲ ਚੱਲ ਕੇਰਾਂ ਚੱਲ ਚੱਲ ਚੱਲ, ਪਹੁੰਚ ਗਿਆ ਮੈਂ, ਪਹੁੰਚ ਗਿਆ। ਚੱਲ ਪਲਟ ਦੇ, ਚੱਲ ਆਉਣ ਦੇ ਆਉਣ ਦੇ। ਕਿਆ ਉਹ ਆਉਂਦੇ ਆ ਕਰੇਟ ਰੁੜਦੇ ਵਿੱਚ। ਚੱਲ ਵੇ ਚੱਲ ਚੱਲ।
ਹਾਂ, ਸਾਰੇ ਰੁੜ ਗਈ।
ਬਹੁਤ ਆਲੂ ਖਾਨਾ ਨਿਕਲੇ, ਬਹੁਤ ਵੱਡੇ ਵੱਡੇ ਆਲੂ ਲਾਗੇ ਢੇਰ। ਇਹਨੂੰ ਕਹਿੰਦੇ ਆਲੂਆਂ ਦੇ ਢੇਰ ਲੱਗੇ। ਬਹੁਤ ਵੱਡੇ ਵੱਡੇ ਆਲੂ ਆ।
ਉਹ ਉਧਰ ਉਹ ਥੋੜੇ।
ਮੈਂ ਨਿਮੇੜ ਤੇ।
ਉਹ ਇੱਕ ਆਹ ਹੋਰ ਖੜੀ ਹੈ ਜੀ।
ਹੋਰ ਖੜੀ ਹੈ ਇੱਕ, ਅਜੇ ਤਾਂ ਇੱਕ ਹੋਰ ਭਰੀ ਖੜੀ ਆ ਵੱਡੀ ਟਰੈਲੀ, ਬਹੁਤ ਵੱਡੀ ਟਰੈਲੀ ਹੈ। ਆਲੂ ਨਿਕਲੇ ਨੇ ਬਈ ਐਤਕੀ ਘੱਟੋ ਘੱਟ ਚਾਰ ਸੌ ਕੁਆਂਟਲ ਕਿੱਲੇ ਦੇ। ਆਹ ਟਰੈਲੀ ਹੋਰ ਭਰੀ ਪਈ ਆ। ਥੋੜ੍ਹਾ ਜਿਹਾ ਵਾਹਣ ਹੈ, ਥੋੜ੍ਹਾ ਜਿਹਾ, ਇਹਦੇ ਵਿੱਚੋਂ ਐਡੀਆਂ ਐਡੀਆਂ ਦਸ ਟਰਾਲੀਆਂ ਭਰ ਗਈਆਂ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਕਿੰਨੇ ਹੋਣਗੇ। ਆਹ ਪਈ ਐ ਟਰਾਲੀ ਭਰੀ ਇੱਕ, ਇੱਕ ਉਹ ਲਾਤੀ ਤੇ ਕੁਛ ਲਾਤੀਆਂ ਤੜਕੇ ਟਰੈਕਟਰ ਵਗ ਗਏ। ਆ ਸਿਰਫ ਦੋ ਕੁ ਕਿੱਲੇ ਵਾਹਣ ਹੈ, ਦੋ ਕੁ ਦੋ ਕਿੱਲਿਆਂ ਚੋਂ ਦਸ ਟਰੈਲੀਆਂ ਪੂਰੀਆਂ ਵੱਡੀਆਂ।